ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਅੱਜੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਹੁੰਚੇ ਆ, ਜਿੱਥੇ ਸਿਕਲੀਗਰ ਸਿੱਖਾਂ ਦੇ ਅ, ਬੜੇ ਲੰਮੇ ਸਮੇਂ ਤੋਂ ਘਰ ਬਣਾਉਣ ਦੇ ਜਿਹੜੇ ਪ੍ਰੋਜੈਕਟ ਜਿਹੜੇ ਅ, ਦੇਸ਼ਾਂ ਵਿਦੇਸ਼ਾਂ ਦੇ ਵੀਰਾਂ ਵੱਲੋਂ ਚੱਲ ਰਹੇ ਨੇ। ਸੋ ਅੱਜ ਵੀਰ ਮਨਜੀਤ ਸਿੰਘ ਜੀ ਯੂ ਐਸ ਏ ਤੋਂ ਪਰਿਵਾਰ ਸਮੇਤ ਇੱਥੇ ਕਾਫੀ ਸੱਤ ਅੱਠ ਘਰ ਬਣਾਉਣ ਦੇ ਲਈ ਨੀਂਹ ਪੱਥਰ ਰੱਖਣ ਲਈ ਪਹੁੰਚੇ ਨੇ, ਤੇ ਤੁਹਾਨੂੰ ਦਿਖਾ ਦਿੰਦੇ ਆ ਵੀ ਇੱਕ ਅਸੀਂ ਹੋਰ ਜਿਵੇਂ ਪਹਿਲਾਂ ਇੱਕ ਪਿੱਛੇ ਘਰ ਦਾ ਨੀਂਹ ਪੱਥਰ ਰੱਖ ਕੇ ਆਏ ਸੀਗੇ, ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਆਏ ਆ, ਤੇ ਪਰਿਵਾਰ ਇੱਥੇ ਮਤਲਬ ਆ ਰਸੋਈ ਦੇ ਤੌਰ ਤੇ ਇਹਨੂੰ ਵਰਤਦਾ ਸੀ, ਤੁਸੀਂ ਦੇਖ ਸਕਦੇ ਹੋ। ਤੇ ਉਹ ਵੇਖੋ, ਉੱਥੇ ਪਾਣੀ ਵੀ ਗਰਮ ਹੋ ਰਿਹਾ ਮੈਨੂੰ ਲੱਗਦਾ ਹਨਾ, ਪਾਣੀ ਗਰਮ ਕੀ- ਅਹ ਰੱਖਿਆ ਹੋਇਆ। ਤੇ ਹੁਣ ਇਹ ਪਰਿਵਾਰ ਦਾ ਨੀਂਹ ਪੱਥਰ ਇੱਥੇ ਰੱਖ ਰਹੇ ਆ, ਤੇ ਇੱਥੇ ਬ- ਘਰ ਦਾ ਜਿਹੜਾ ਪਰਿਵਾਰ ਦਾ ਘਰ ਬਣੇਗਾ ਜੀ। ਸੋ ਵਾਹਿਗੁਰੂ ਸਾਰੇ ਵੀਰਾਂ ਨੂੰ, ਸੇਵਾਵਾਂ ਕਰਨ ਵਾਲਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਉਹ ਬੈੱਡਰੂਮ ਹੈ ਜੀ, ਉਹ ਬੈੱਡਰੂਮ ਹੈ ਜੀ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਮਤਲਬ ਇਹੋ ਜਿਹੇ ਹਾਲਾਤਾਂ ਦੇ ਵਿੱਚ ਰਹਿ ਕੇ ਮਤਲਬ ਪਰਿਵਾਰ ਜਿਹੜੇ ਨੇ ਨਾਲ ਸਿੱਖੀ ਨਾਲ ਵੀ ਜੁੜੇ ਹੋਏ ਨੇ, ਤੇ ਇਸ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਣ। ਤੇ ਹੁਣ ਇਹਨਾਂ ਦਾ ਘਰ ਜਿਹੜਾ ਬਣ ਜਾਣਾ ਥੋੜੇ ਟਾਈਮ ਦੇ ਵਿੱਚ, ਜੋ ਵੀ ਪ੍ਰੋਸੈਸ ਚੱਲਦਾ ਪਿਆ, ਤੇ ਹੋਰ ਅੱਗੇ ਮਤਲਬ ਆ ਕੇ ਇਹ ਸਿੱਖੀ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਗੇ ਨਹੀਂ ਆਉਣਾ। ਗੁਰਦੁਆਰੇ ਕੋਲ ਹੀ ਆ।
ਬਿਲਕੁਲ ਐਜੂਕੇਸ਼ਨ ਭੇਜਣੀ ਚਾਹੀਦੀ।
ਆਹ ਮਾੜੀ ਹਾਂਜੀ ਹਾਂਜੀ। ਚਲੋ ਵਿਚਾਲੜੀ ਗਲੀ ਉਹ ਲੈ ਲਓ, ਜਿੱਥੇ ਬੋਰਡ ਜਿਹਾ ਲੱਗਾ ਆ ਆਪਣਾ ਆ, ਉੱਥੋਂ ਲੈ ਲਓ। ਹਾਂਜੀ, ਆ ਗਏ ਜਤਿੰਦਰ?
ਸਾਈਡ ਤੇ, ਸਾਈਡ ਤੇ।
ਲਓ, ਆਜੋ ਤਾਂ ਫੜੋ। ਮਾਰਾ ਇੱਥੇ ਦੂਜਾ ਤਰ੍ਹਾਂ ਘੁਮਾ ਕੇ ਰੱਖ। ਹਾਂ, ਇੱਥੇ ਰੱਖ।
ਪੂਰੇ ਜਾ, ਉਹ ਉੱਥੇ ਖੜ ਗਿਆ, ਕੋਈ ਗੱਲ ਨਹੀਂ। ਲੋ ਬਾਬਾ, ਚਾਹ ਖਰਚ ਹੋ ਗਿਆ।
ਬਣਾਇਆ ਹੁਣ ਥੋੜਾ ਜਿਹਾ ਨੀਵਾਂ ਲੱਗਣ ਲੱਗ ਪਿਆ।
ਬਾਬਾ ਜੀ, ਗੁਰੂ ਜੀ ਨੂੰ ਲੈ ਲਓ।
ਸਾਰੇ ਬਣ ਗਏ ਤੇ ਤਾਂ ਹੁਣ ਆਹ ਨਾਲ ਇਹਦਾ ਬਣਾ ਲੈਣਾ।
ਆਓ ਵੀਰ ਜੀ, ਰੱਖੋ।
ਲਿਆ ਵੀ ਸ਼ਾਹ ਲਿਆ, ਤੂੰ ਲਿਆ ਆਪਣੇ ਸਾਹ ਆ ਵੀ ਦੇ।
ਪੰਜ ਤਾਂ ਉੱਤੇ ਲੀਕ
ਕੱਖ ਨਹੀਂ ਪਿਆ।
ਤਾਂ ਹੀ ਨਹੀਂ ਬਣਾ ਸਕਿਆ। ਘਰ ਵਾਲੀ ਹੈਲਪ।
ਇੱਥੇ ਰੱਖ ਦੇ।
ਤੂੰ ਵੀ ਜਗ੍ਹਾ ਛੱਤੀ।
ਇਹ ਪ- ਇਹ ਵੀ ਪਰਿਵਾਰ ਤੇ ਰੱਖਣਾ ਜੀ।
ਉਹਨਾਂ ਤੋਂ ਹੀ, ਸਾਰੇ ਪਰਿਵਾਰਾਂ ਤੋਂ ਰਖਾਓ ਜੀ, ਇਹਨਾਂ ਤੋਂ ਰਖਾਓ।
ਜਾਂ ਕਿਤੇ ਬੱਚੇ ਤੇ ਰੱਖ।
ਰਹੇ ਨੇ ਤੇ ਇੱਥੇ ਇੱਕ ਹੋਰ ਅਸੀਂ ਘਰ ਦੇ ਵਿੱਚ ਆਏ ਆ, ਕਿਉਂਕਿ ਸਵੇਰ ਤੋਂ ਕਾਫੀ ਘਰਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਨੇ। ਤੇ ਆ ਕਿੰਨਾ ਡੂੰਘਾ ਹੈਗਾ ਉਹ ਤਾਂ ਦੇਖੋ ਸੜਕ ਤੇ ਘੱਟੋ ਘੱਟ ਮੈਨੂੰ ਤਿੰਨ ਚਾਰ ਫੁੱਟ, ਤਿੰਨ ਫੁੱਟ ਘੱਟੋ ਘੱਟ ਡੂੰਘਾ ਹੈਗਾ ਉਹਦੇ ਨਾਲ ਫਰਕ ਹੈ, ਠੀਕ ਹੈ।
ਹਾਂਜੀ।
ਤੇ ਇਹਦੇ ਇਸ ਘਰ ਦੇ ਵਿੱਚ ਪਰਿਵਾਰ ਰਹਿ ਰਿਹਾ। ਇਹ ਬੈੱਡਰੂਮ ਤੁਹਾਡਾ ਕਹਿ ਲਓ, ਇੰਜ ਕਰੋ ਰਿਹਾਇਸ਼ ਤੁਹਾਡੀ, ਇਹ ਰਸੋਈ ਲਈ ਹੈ।
ਰੋਟੀ ਪਾਣੀ ਇੱਥੇ ਬਣਾਉਣ।
ਇਹ ਰਸ- ਰਸੋਈ ਇਹਨਾਂ ਦੀ ਜੀ।
ਓਕੇ,
ਇਹ ਰਸੋਈ ਹੈ ਜੀ, ਹਾਂ ਜੀ।
ਤੇ ਮਤਲਬ
ਤੇ ਰਿਹਾਇਸ਼ ਹੈ ਜੀ ਇਹਨਾਂ ਦੀ।
ਹੂੰ ਆ ਇਹਨਾਂ ਦਾ ਜੀ ਸੌਣ ਦਾ ਸਥਾਨ ਆ।
ਬਿਲਕੁਲ, ਤੇ ਕਹਿਣ ਦਾ ਮਤਲਬ ਕਿ ਅਸੀਂ ਸਾਰਾ ਕੁਝ ਹੁੰਦਿਆਂ ਵੀ ਪ੍ਰਮਾਤਮਾ ਦਾ ਸ਼ੁਕਰ ਨਹੀਂ ਕਰਦੇ, ਤੇ ਇਹ ਵੀ ਪਰਿਵਾਰ ਹੈਗੇ ਨੇ ਜਿਹੜੇ ਇਸ ਥਾਂ ਤੇ ਰਹਿੰਦੇ ਹੋਏ ਵੀ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਜਿਹੜਾ ਉਹ ਕਰ ਰਹੇ ਨੇ। ਤੇ ਅੱਜ ਜਿਹੜੇ ਨਵੇਂ ਘਰਾਂ ਦਾ ਨੀਂਹ ਪੱਥਰ ਰੱਖਣ ਲਈ ਵੀਰ ਮਨਜੀਤ ਸਿੰਘ ਜੀ ਯੂ ਐਸ ਏ ਤੋਂ ਪਰਿਵਾਰ ਸਮੇਤ, ਵੀਰ ਵਰਿੰਦਰ ਸਿੰਘ ਜੀ ਜੋ ਇੱਥੇ ਕਾਫੀ ਲੰਮੇ ਸਮੇਂ ਤੋਂ ਸੇਵਾਵਾਂ ਕਰ ਰਹੇ ਨੇ, ਸਾਰੇ ਵੀਰ ਪਹੁੰਚੇ ਹੋਏ ਨੇ ਤੇ ਅੱਜ ਇਹ ਪਰਿਵਾਰ ਦਾ ਨੀਂਹ ਪੱਥਰ ਰੱਖਿਆ ਜਾਣਾ।
ਲੈ ਰੱਖ ਆ ਜਾ। ਇਹ ਰੱਖ ਦੇ, ਰੱਖ ਦੇ, ਕੋਈ ਨਹੀਂ। ਆ ਵੀ ਰੱਖ ਦੇ, ਰੱਖ ਮੇਰਾ ਪੁੱਤ।
ਸਤਿ ਸ੍ਰੀ ਅਕਾਲ।
ਇਹ ਕਹਿੰਦਾ ਨਾ ਜੀ ਮੇਰੇ ਨਾਨੇ ਦਾ ਵੀ ਰੱਖੋ।
ਹਾਂ, ਫਿਰ ਨਾ ਚਲੋ ਫਿਰ ਨਾਨੇ ਦੀ ਇੱਟ ਰੱਖੋ ਘਰ ਦੀ।
ਆ ਜਾ, ਆ ਜਾ ਮੇਰਾ ਪੁੱਤ, ਇੱਧਰ ਆ, ਇੱਥੇ ਰੱਖ ਦੇ, ਰੱਖ ਦੇ, ਰੱਖ ਦੇ, ਕੋਈ ਨਹੀਂ, ਅੱਗੇ ਲਿਆ।
ਸ਼ਾਬਾਸ਼, ਵੈਰੀ ਗੁੱਡ।
ਸਤਿ ਸ੍ਰੀ ਅਕਾਲ।
ਰੱਖ।
ਗਿਆ। ਨੌਂ ਤੋਂ ਦਸ ਘਰ ਦਾ ਜਿਹੜਾ ਨੀਂਹ ਪੱਥਰ ਅੱਜ ਰੱਖਿਆ ਗਿਆ ਹੈ। ਤੇ ਤੁਹਾਨੂੰ ਇੱਕ ਹੋਰ ਘਰ ਦਿਖਾਵਾਂਗੇ ਜੇ ਜਿਹੜੇ ਘਰ ਦੇ ਬਹੁਤ ਨਾਜ਼ੁਕ ਹਾਲਾਤ ਆ- ਹਾਲਤ ਜਿਹੜੀ ਆ। ਦੇਖੋ, ਇੱਥੇ ਪਰਿਵਾਰ ਰਹਿ ਰਿਹਾ ਤੇ ਆਹ ਦੇਖੋ ਟੈਲੀਵਿਜ਼ਨ, ਫਰਿੱਜ ਤੇ ਨਾਲ ਸਾਰਾ ਕੁਝ ਹੈ ਨਾ, ਪਾ ਪੱਖਾ ਲੱਗਾ ਹੋਇਆ। ਤੇ ਅਸੀਂ ਸਾਡੀ ਜਿਹੜੀ ਕੌਮ ਹੈ ਉਹ ਲੱਗੀ ਹੋਈ ਹੈ ਮਤਲਬ ਮਹਿੰਗੇ ਮਹਿੰਗੇ ਪਾਸੇ ਗੁਰਦੁਆਰਿਆਂ ਤੇ ਪੱਥਰ ਲਾਉਣ ਲਈ ਜਾਂ ਮਹਿੰਗੇ ਮਹਿੰਗੇ ਲੰਗਰ ਲਾਉਣ ਲਈ, ਪਰ ਲੋੜ ਹੈਗੀ ਹੈ ਗਰਾਊਂਡ ਤੇ ਅ, ਪ੍ਰਚਾਰ ਤੇ ਪ੍ਰਸਾਰ ਦੀ, ਤਾਂ ਸਿੱਖੀ ਵਧਣੀ ਹੈ। ਤੇ ਅਸੀਂ ਉਸ ਬੰਨੇ ਬਿਲਕੁਲ ਵੀ ਧਿਆਨ ਨਹੀਂ ਦੇ ਰਹੇ ਹੈਗੇ। ਜਿਹੜੀ ਲੋੜ ਹੈਗੀ ਹੈ ਉਹ ਅੱਜ ਦੀ ਸਮੇਂ ਦੀ ਮੁੱਖ ਲੋੜ, ਜਿਹੜੀ immediately ਲੋੜ, ਉਹ ਇਹ ਵੇ ਕਿ ਅਸੀਂ ਆਪਣਿਆਂ ਦੀ ਬਾਂਹ ਫੜੀਏ, ਆਪਣਿਆਂ ਨੂੰ ਸੰਭਾਲੀਏ। ਠੀਕ ਹੈ, ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਨਾ ਕੋ ਬੈਰੀ ਨਹੀਂ ਬਗਾਨਾ ਦੀ ਗੱਲ ਕਰਦੇ ਹਾਂ। ਆਪਣੇ ਸਾਡੇ ਰੁੱਲ ਰਹੇ ਹੈਗੇ, ਆਪਣੇ ਦਾ ਬੁਰਾ ਹਾਲ ਆ। ਠੀਕ ਹੈ, ਸੋ ਆਪਣਿਆਂ ਨੂੰ ਵੀ ਅਸੀਂ ਆਪਣਿਆਂ ਵੱਲ ਵੀ ਟਾਈਮ ਦਈਏ, ਆਪਣਿਆਂ ਨੂੰ ਵੀ ਸੰਭਾਲੀਏ। ਜਿੱਥੇ ਅਸੀਂ ਸਾਰਿਆਂ ਦੀ ਸੇਵਾ ਕਰਨੀ ਹੈ ਤੇ ਨਾਲ ਆਪਣਿਆਂ ਨੂੰ ਵੀ ਅ, ਜਿਹੜਾ ਉਹ ਸੰਭਾਲ ਕਰੀਏ, ਆਪਣਿਆਂ ਦੀ ਵੀ- ਆਪਣਿਆਂ ਨੂੰ ਵੀ ਦੇਖੀਏ, ਆਪਣਿਆਂ ਰੁਜ਼ਗਾਰ ਦਈਏ, ਕੰਮ ਦਈਏ, ਤਾਂ ਹੀ ਸਾਡੀ ਸਿੱਖੀ ਜਿਹੜੀ ਉਹ ਵਧਣੀ। ਬੋਲੇ ਸੋ ਨਿਹਾਲ।
ਰੱਖ ਰੱਖ।
ਆ ਬੱਚੇ ਨੇ, ਇਹਨਾਂ ਦੇ ਬੱਚਿਆਂ ਨੂੰ ਫੜਾ ਦਿਓ।
ਲਿਆ ਬੱਚਾ ਕਿਹੜਾ ਅੱਗੇ?
ਬੋਲੇ ਸੋ ਨਿਹਾਲ।
ਵੀਰੇ ਚੱਲ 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 ਚੱਲ, ਫੜਾ ਇੱਟ, ਫੜਾ ਮੇਰਾ ਪੁੱਤਰ, ਫੜਾ ਫੜਾ ਫੜਾ।
ਫੜੋ ਆ ਬੱਚੇ ਨੂੰ, ਫੜਾਓ ਜੀ, ਬੱਚੇ ਨੂੰ ਫੜਾਓ, ਹੌਸਲਾ ਵਧਦਾ ਬੱਚੇ ਨੂੰ।
ਰੱਖ ਦੇ।
ਬੋਲੇ ਸੋ ਨਿਹਾਲ। ਆ ਵੀ ਇਹਨਾਂ ਦੀ ਬੱਚੀ, ਇਹਨੂੰ ਫੜਾਓ ਵੀਰ ਜੀ।
ਇੱਕ ਹੋਰ ਫੜਾ ਦੇ ਬੇਟੇ, ਚਲੋ ਇੱਕ।
ਆ ਜਾਓ।
ਆ, ਹਾਂ, ਉਹ ਸੌਰੀ,
ਲੈ, ਦੋਨਾਂ ਹੱਥਾਂ ਨਾਲ।
ਦੋ ਇੱਟਾਂ ਰਹਿ ਰਾਮ ਨਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਇਹ ਜੋ ਪਰਿਵਾਰ ਪਹਿਲਾਂ guru sahib ਵੇਲੇ ਹਥਿਆਰ ਬਣਾਉਂਦੇ ਸੀਗੇ ਤੇ ਹੁਣ ਅ, ਸਰਕਾਰ ਨੇ ਆਪ ਜੀ ਨੂੰ ਪਤਾ ਪਾਬੰਦੀਆਂ ਲਾਈਆਂ ਹੋਈਆਂ, ਤੇ ਇਹ ਅ, ਟੈਂਕੀ ਜਿਹੜੀ ਪਾਣੀ ਵਾਲੀ ਹੁੰਦੀ ਏ ਉਹਦੇ ਢੱਕਣ ਤਿਆਰ ਕਰ ਰਹੇ ਨੇ। ਤੇ ਇਹ ਜਿਹੜੇ ਉਹ ਅ, ਅ, ਦਿਖਾ ਦਿਓ ਵੀਰ ਜੀ ਅੰਗੀਠੀ, ਅ, ਸਿਆਲਾਂ ਦੇ ਵਿੱਚ ਵਿੱਚ ਅੱਗ ਰੱਖ ਕੇ ਸੇਕਣ ਵਾਸਤੇ। ਤੇ ਇਹ ਪਰਿਵਾਰ ਹੁਣ ਇਹ ਕੰਮ ਹੀ ਕਿੱਤਾ ਜਿਹੜਾ ਉਹ ਕਰਦਾ ਹੈਗਾ। ਤੇ ਕਈ ਪਰਿਵਾਰ ਨੇ ਜਿਹੜੇ ਅ, ਜਿਵੇਂ ਅ, ਖਰਖੋਦੇ ਨੇ, ਉਹ ਜੰਦਰੇ ਤੇ ਚਾਬੀਆਂ ਦਾ ਕੰਮ ਕਰਦੇ ਨੇ, ਤੇ ਕਈ ਜਿਵੇਂ ਪਟਿਆਲੇ ਨੇ ਤੇ ਉਹ ਕਿਰਪਾਨਾਂ ਬਣਾਉਣ ਦਾ ਵੀ ਜਿਹੜਾ ਉਹ ਉਹ ਕੰਮ ਕਰਦੇ ਨੇ।